ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਸੋ ਜਿਹੜੀ ਪਿਛਲੀ ਵੀਡੀਓ ਅਸੀਂ ਪਾਈ ਸੀ, ਤੁਸੀਂ ਬਹੁਤ ਉਹਨੂੰ ਪਿਆਰ ਦਿੱਤਾ, ਜਿਹੜੇ ਅਸੀਂ ਰੇਟ ਕੀਤੇ ਆ। ਔਰ ਅੱਜ ਜੋ ਅਸੀਂ ਕਰਨ ਜਾ ਰਹੇ ਹਾਂ, ਸ਼ਾਇਦ ਹੀ ਕਿਸੇ ਜੁੱਤੀਆਂ ਵਾਲੇ ਦੁਕਾਨਦਾਰ ਨੇ ਕਰਿਆ ਹੋਵੇ। ਜਿਹੜੇ ਤੁਹਾਨੂੰ ਵੱਡੇ ਵੱਡੇ ਦੁਕਾਨਦਾਰ, ਮੈਂ ਨਾਮ ਨਹੀਂ ਲੈਣਾ, ਨਾਮ ਵੀ ਤੁਹਾਨੂੰ ਪਤਾ ਲੱਗ ਜੂ, ਜਿਹੜੇ ਤਕੜੇ ਤਕੜੇ ਇਨਫਲੂਐਂਸਰ ਨੂੰ ਬੁਲਾਉਂਦੇ ਨੇ, ਉਹ ਆਹ ਸ਼ੂਜ਼ ਤੁਹਾਨੂੰ 4000, 3500 ਰੁਪਏ ਦਿੰਦੇ ਨੇ। ਜੇ ਸਾਡੇ ਸ਼ੂਜ਼ ਦੇ ਵਿੱਚ ਕੁਆਲਿਟੀ ਉਹਦੇ ਨਾਲ ਦੀ ਕੀ ਉਹੀ ਬੂਟ ਨਾ ਹੋਵੇ, ਗੱਲਾਂ ਦੋ ਨੇ, ਇੱਕ ਨੈਕਸਟ ਟੂ ਓਰੀਜਨਲ ਆਂਦਾ, ਇੱਕ ਓਰੀਜਨਲ ਆਂਦਾ। ਆਪਾਂ 5000, 4000 ਲੈ ਕੇ ਓਰੀਜਨਲ ਨਹੀਂ ਦੇ ਸਕਦੇ। ਜੇ ਓਰੀਜਨਲ ਦਿੰਦੇ ਹੋ ਤਾਂ ਬਿੱਲ ਦਿਓ। ਸਾਡੇ ਕੋਲ ਹੁੰਦਾ ਨੈਕਸਟ ਟੂ ਓਰੀਜਨਲ। ਆਹ ਬਾਕਸ ਹੋਊਗਾ, ਆਹ ਪੈਕਿੰਗ ਹੋਊਗੀ ਔਰ ਸ਼ੂਜ਼ ਦੀ ਮੈਂ ਤੁਹਾਨੂੰ ਕੁਆਲਿਟੀ ਦਿਖਾ ਦਿੰਨਾ। ਆਹ ਲਓ, ਆਹ ਲਓ, ਕਲਰ ਮੇਰੇ ਕੋਲ ਸਾਰੇ ਪਏ ਨੇ। ਜਿਹੜਾ ਵੀਰੇ ਇਹਦਾ ਵਜਨ ਆ, ਜਿਹੜਾ ਇਹਦਾ weight ਆ, ਜੋ ਓਰੀਜਨਲ ਦਾ weight ਆਉਂਦਾ, ਸੇਮ weight ਆਉਂਦਾ ਆ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਔਰ ਮੈਂ ਜਿਹੜਾ ਰੇਟ ਤੁਹਾਨੂੰ ਦੱਸਣਾ ਨਾ, ਉਹ ਰੇਟ ਦੇ ਵਿੱਚ ਬੰਦੇ ਕਈ ਮਾਲ ਖਰੀਦਦੇ ਨੇ, ਅਸੀਂ ਵੇਚਣ ਲੱਗੇ ਹਾਂ ਅੱਜ। ਇਹਦਾ ਰੇਟ 4000, 3500 ਰੁਪਏ ਰੱਖਿਆ ਹੋਇਆ। ਸਾਡੇ ਕੋਲ ਸਿਰਫ ਇਹਦਾ ਰੇਟ ਤੁਹਾਨੂੰ 2200 ਰੁਪਏ ਮਿਲਣਾ, ਸਿਰਫ 2200 ਰੁਪਏ। ਔਰ ਇਹਦੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਕਲਰ ਦਿਖਾਉਣਾ। ਆ ਲਓ, ਲਓ ਜੀ, ਪਿਓਰ ਲੈਦਰ ਦਾ 100% ਗਰੰਟੀ ਔਰ ਬਿਲਕੁਲ ਡਾਇਮੈਂਸ਼ਨ ਚ ਸਿੱਧਾ। ਪਿਓਰ ਲੈਦਰ ਦੀ ਰੇਂਜ ਦੇ ਵਿੱਚ ਲੇਸਿਸ ਨਾਲ, ਬਾਕਸ ਨਾਲ 2200 ਰੁਪਏ ਦੀ ਰੇਂਜ ਦੇ ਵਿੱਚ ਆ ਤੁਹਾਨੂੰ ਸ਼ੂਜ਼ ਲੱਗਣਾ। ਇੱਕ ਇੱਕ ਕਰਕੇ ਮੈਂ ਤੁਹਾਨੂੰ ਕਲਰ ਦਿਖਾਈ ਜਾਣੇ ਨੇ। ਜਿਹੜਾ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਮਾਰਨਾ। ਮੈਂ ਚੱਲਦੀ ਵੀਡੀਓ 'ਚ ਇੱਕ ਇਹ ਗੱਲ ਕਹਿਣਾ ਚਾਹੁੰਦਾ, ਸਾਡਾ ਆਰਡਰ ਇੱਕ ਦੋ ਦਿਨ ਲੇਟ ਜ਼ਰੂਰ ਹੋ ਸਕਦਾ, ਪਰ ਜੋ ਅਸੀਂ ਕਿਹਾ, ਜੋ ਦਿਖਾਇਆ, ਉਹੀ ਭੇਜਣਾ, ਉਹੀ ਭਰਾ ਮੇਰੇ ਆਰਡਰ ਕਰਨ ਜਿਨ੍ਹਾਂ ਨੂੰ ਸਾਡੇ ਤੇ ਇਤਬਾਰ ਆ ਵੀ ਇਹ ਪੈਸੇ ਲੈ ਕੇ ਕਿਤੇ ਨਹੀਂ ਜਾਂਦੇ। ਇੱਕ ਅੱਧਾ ਦਿਨ ਲੇਟ ਫੇਟ ਹੋ ਸਕਦਾ, ਪਰ ਜੋ ਚੀਜ਼ ਤੁਸੀਂ ਕਹੀ ਆ, ਤੁਹਾਨੂੰ ਉਹੀ ਦਵਾਂਗੇ। ਆ ਲਓ ਜੀ, ਕਲਰ ਤੁਸੀਂ ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਜੇ ਕਿਸੇ ਨੇ ਬਾਹਰ ਬਿਜ਼ਨਸ ਕਰਨਾ, 100-150 ਰੁਪਏ ਕਮਾ ਕੇ ਅਸੀਂ ਦੇ ਰਹੇ ਹਾਂ ਸਿਰਫ 2200 ਰੁਪਏ ਦਾ। ਇਸ ਤੋਂ ਆ ਲਓ, ਕਲਰ ਦੇਖੋ, ਸਾਰੇ ਦੇ ਸਾਰੇ ਕਲਰ, ਸਾਰੇ ਸਾਈਜ਼ਾਂ 'ਚ, ਸਾਰੀ ਡਾਇਮੈਂਸ਼ਨ ਸਾਡੇ ਕੋਲ ਪਈ ਆ। ਕੁਆਲਿਟੀ ਤੁਸੀਂ ਦੇਖੋ, ਆ ਲਓ, ਆ ਲਓ, ਕੁਆਲਿਟੀ ਤੁਸੀਂ ਚੈੱਕ ਕਰੋ। ਵਿਦ ਬਾਕਸ ਮਾਲ ਆਉਣਾ ਸਾਰਾ, ਓਕੇ ਰਿਪੋਰਟ, ਡਬਲ ਲੇਸਿਸ ਆ। ਆਹ ਕਲਰ ਦੀ ਡਿਮਾਂਡ ਸਭ ਨਾਲੋਂ ਜ਼ਿਆਦਾ ਹੈ ਇਹਦੇ ਵਿੱਚ। ਇੱਕ ਇਹਦੇ ਵਿੱਚ ਯੂਨੀਵਰਸਿਟੀ ਕਲਰ ਦੀ ਡਿਮਾਂਡ ਆ। ਸਾਰੇ ਕਲਰ ਹੋਲਸੇਲ ਦੇ ਰੇਟ ਦੇ ਵਿੱਚ ਤੁਹਾਨੂੰ ਰਿਟੇਲ ਮਿਲੂਗਾ ਜੀ। ਰੇਟ ਅਸੀਂ ਸਿਰਫ ਰੱਖਿਆ ਇਹਦਾ 2200 ਰੁਪਏ। ਆ ਵੀ ਕਲਰ ਇਸੇ ਰੇਂਜ ਦੇ ਵਿੱਚ ਦੇਣਾ। ਹੁਣ ਮੈਂ ਤੁਹਾਡੀ ਨਿਗਾਹ ਕਰਾਉਣ ਜਾ ਰਿਹਾ ਜਾਰਡਨ ਰੈਟਰੋ ਦਾ। ਆ ਲਓ ਜੀ, ਆ ਦੇਖੋ ਜੀ, ਜਾਰਡਨ ਰੈਟਰੋ ਦਾ 3500, 3800, 3300 ਘੱਟੋ ਘੱਟ ਇਹ ਰੇਟ ਮੰਗਦੇ ਨੇ। ਜਿਹੜੀ ਤੁਹਾਨੂੰ ਕੁਆਲਿਟੀ ਦਿਖਾਈ ਆ, ਕੋਈ ਵਜਨ ਦਾ ਫਰਕ ਉਹ ਨਹੀਂ ਹੋਊਗਾ। ਬਿਲਕੁਲ ਜੋ ਨੈਟ ਤੇ weight ਲਿਖਿਆ, ਸੇਮ ਐਕੂਰੇਟ weight ਹੋਊਗਾ ਉਹਦਾ। ਔਰ ਜੋੜੇ ਦਾ ਅੱਡਾ ਤੁਸੀਂ ਦੇਖੋ, ਅੱਡਾ ਹੁੰਦਾ ਸ਼ੇਪ ਮੂਹਰੋਂ, ਮੂੰਹ ਦੀ ਸ਼ੇਪ ਤੁਸੀਂ ਚੈੱਕ ਕਰਕੇ ਦੇਖੋ। ਇਹਦਾ ਰੇਟ ਤੁਹਾਡੇ ਵਾਸਤੇ ਕੱਢਿਆ 2000 ਰੁਪਈਆ ਸੀ, ਸਿਰਫ 2000। ਜਿਹੜੇ ਭਰਾ ਜਲੰਧਰ ਵਾਲੇ ਉਹ ਆਹ ਮਾਲ ਵੇਚਦੇ ਨੇ, ਜਾਂ ਜੇ ਸਾਡਾ ਮਾਲ ਉਹਦੇ ਨਾਲ ਦਾ ਨਾ ਹੋਵੇ, ਜਿਹੜੇ ਤੁਸੀਂ 4-4000, 4500 ਲੈਂਦੇ ਆ, ਤਾਂ ਅਸੀਂ ਪੰਜ ਜੋੜੇ ਫ੍ਰੀ ਕਵਾਂਗੇ। ਸਾਡੇ ਤੋਂ ਕੋਰੀਅਰ ਮੰਗਾ ਲਿਓ ਤੇ ਉਹਨਾਂ ਤੋਂ ਮੰਗਾ ਲਿਓ। ਅਸੀਂ ਰੇਟ ਕਰਤੇ ਹੋਲਸੇਲ। ਆਹ ਬਾਕਸ ਪੈਕਿੰਗ ਆ। ਆ ਲਓ, ਇੱਕ ਇਹਦੇ ਵਿੱਚ ਮਿਡ ਆਉਂਦਾ, ਆ ਲਓ ਲੈਦਰ ਦਾ।
ਇਹ ਵੀ ਤੁਹਾਨੂੰ 2100 ਰੁਪਏ ਦੀ ਰੇਂਜ ਦੇ ਵਿੱਚ ਮਿਲੂਗਾ। ਇੱਕ ਇਹਦੇ ਚ ਲੌਂਗ ਮਿਲ ਜੂਗਾ, ਲੌਂਗ ਹੈਗਾ 2200 ਰੁਪਏ ਦੀ ਰੇਂਜ ਦੇ ਵਿੱਚ। ਆ ਪਿਓਰ ਲੈਦਰ ਦੀ ਕੁਆਲਿਟੀ ਹੋਊਗੀ 2100 ਤੇ 2200 ਰੁਪਏ ਦੀ ਰੇਂਜ ਦੇ ਵਿੱਚ। ਆਹ ਬਾਕਸ ਹੋਊਗਾ, ਦਾਣੇਦਾਰ ਲੈਦਰ ਹੋਊਗਾ। ਲੈਦਰ ਤੁਸੀਂ ਚੈੱਕ ਕਰ ਸਕਦੇ ਹੋ, ਲੈਦਰ ਚੈੱਕ ਕਰ ਸਕਦੇ ਹੋ, ਐਮਬਰਾਇਡਰੀ ਪੂਰਾ ਸਿਲਾਈ ਵਾਲਾ, ਕੋਈ ਇੰਡੀਅਨ ਮਾਲ ਨਹੀਂ ਹੋਊਗਾ, ਇੰਪੋਰਟਡ ਮਾਲ ਹੋਊਗਾ। ਜਿਹੜਾ ਮੈਂ ਤੁਹਾਨੂੰ ਜਾਰਡਨ ਦੀ ਗੱਲ ਕਰਦਾ, ਆ ਲਓ, ਸਿਰਫ 2000 ਰੁਪਏ ਦੀ ਰੇਂਜ ਦੇ ਵਿੱਚ। ਹੁਣ ਇਹਦੇ ਕਲਰ ਚੈੱਕ ਕਰਦੇ ਜਾਇਓ ਜੀ, ਆ ਲਓ, ਕਲਰ ਚੈੱਕ ਕਰਦੇ ਜਾਇਓ। 2000 ਰੁਪਏ ਦੀ ਰੇਂਜ ਦੇ ਵਿੱਚ ਸਾਰੇ ਕਲਰ, ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ। ਮੇਰਾ ਭਰਾ ਉਹੀ ਆਰਡਰ ਕਰਨ ਸਿਰਫ ਜਿਹੜੇ ਇੱਕ ਅੱਧਾ ਦਿਨ ਲੇਟ ਫੇਟ ਸਬਰ ਕਰ ਸਕਦੇ ਨੇ। ਸਿਰਫ ਸਾਡੇ ਕੋਲ ਭੇਜਣ ਦੀ ਦਿੱਕਤ ਆ ਰਹੀ ਹੈ, ਕਿਉਂਕਿ ਬਹੁਤ ਭਰਾ ਬਾਹਰੋਂ ਆਪਣਾ ਇੱਥੋਂ ਪੰਜਾਬ ਤੋਂ ਸਾਰੇ ਮਾਣ ਦੇ ਰਹੇ ਨੇ, ਆਰਡਰ ਦੇ ਰਹੇ ਨੇ। ਸੋ ਇੱਕ ਅੱਧਾ ਦਿਨ ਲੇਟ ਫੇਟ ਹੋ ਜਾਊਗਾ। ਮੈਂ ਕਾਹਲੀ ਦੇ ਵਿੱਚ ਗਲਤ ਚੀਜ਼ ਨਹੀਂ ਭੇਜਣਾ ਚਾਹੁੰਦਾ, ਠੀਕ ਹੈ। ਸੋ ਕਹਿਣ ਦਾ ਮਤਲਬ ਹੈ ਸਿਰਫ 2000 ਰੁਪਏ ਦਾ, ਔਰ ਬੂਟ ਤੁਹਾਨੂੰ ਇਹ 3500, 4000 ਰੁਪਏ ਮਿਲਦਾ, ਪ੍ਰੋਪਰ 7 AAA quality. Colour ਸਾਰੇ ਦੇ ਸਾਰੇ ਕਲਰ ਪਏ ਆ, ਦੇਖ ਲਓ ਜੀ। ਮੈਂ ਕਿਹਾ ਜੀ ਕਲਰ ਦਿਖਾ ਦਿਓ ਇੱਕ ਵਾਰੀ ਸਾਰੇ, ਐਵੇਂ ਲਾਈਨ ਮਾਰ ਦਿਓ। ਸਿਰਫ 2000 ਰੁਪਏ ਦੀ ਰੇਂਜ ਦੇ ਵਿੱਚ ਇਹ ਕਲਰ ਸਾਰੇ ਅਵੇਲੇਬਲ ਨੇ ਜੀ, ਸਿਰਫ 2000 ਰੁਪਏ ਦੀ ਰੇਂਜ ਦੇ ਵਿੱਚ। ਜਿਹੜੇ ਅਗਲੀ ਵੀਡੀਓ 'ਚ ਮੈਂ ਨਾਮ ਵੀ ਲੈ ਦਾਂਗਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਕਿਉਂਕਿ ਚੋਰ ਬਜ਼ਾਰੀ ਕਰਦੇ ਨੇ ਦੁੱਗਣੇ ਰੇਟਾਂ ਤੇ, ਇਨਫਲੂਐਂਸਰਾਂ ਨੂੰ 1.5-1.5, 2-2 ਲੱਖ ਰੁਪਏ ਦੇ ਕੇ ਐਡ ਕਰਾਉਂਦੇ ਨੇ, ਉਹ ਲੋਕਾਂ ਤੋਂ ਪੈਸੇ ਲੈਂਦੇ ਨੇ। ਜੇ ਓਰੀਜਨਲ ਬੂਟ 30-30 ਹਜ਼ਾਰ ਦਾ, ਤਾਂ ਆਪਾਂ ਉਹਨੂੰ 8000, 6000 ਚ ਕਿਵੇਂ ਓਰੀਜਨਲ ਦੇ ਸਕਦੇ ਹਾਂ? ਅਸੀਂ ਸੱਚ ਬੋਲ ਕੇ ਵੇਚਦੇ ਹਾਂ ਵੀ 7 AAA quality ਆ, with box, same weight, same ਅੱਡਾ ਉਹਦੇ ਨਾਲ ਦਾ ਆਊਗਾ। ਰੈਟਰੋ 4 ਤੁਹਾਡੇ ਲਈ ਕਰਤਾ ਸਿਰਫ 2000 ਰੁਪਏ ਦੀ ਰੇਂਜ ਦੇ ਵਿੱਚ, ਤੇ AJ1 ਤੁਹਾਨੂੰ ਲੌਂਗ ਕਰਤਾ 2200 ਰੁਪਏ ਦੀ ਰੇਂਜ ਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਸਾਰੇ ਲੱਗੇ ਆ ਸਾਰੇ। ਨੰਬਰ ਰਹੂਗਾ 87584050, 9779158769, 70364050। ਸਿਰਫ ਇਹ ਤਿੰਨ ਨੰਬਰ ਨੇ ਸਾਡੇ। ਇਸ ਨੰਬਰ ਤੇ ਪੇਮੈਂਟ ਦੀ ਦੁੱਗਣੇ ਦੀ ਵਾਪਸੀ ਆ। ਜੇ ਕੋਰੀਅਰ ਤੁਹਾਡਾ ਇੱਕ ਅੱਧਾ ਦਿਨ ਲੇਟ ਹੋ ਜਾਂਦਾ, ਤੁਹਾਡੇ ਕੰਮ ਦੀ ਚੀਜ਼ ਨਹੀਂ ਰਹਿੰਦੀ ਜਾਂ ਕਿਤੇ ਇੱਧਰ ਉੱਧਰੋਂ ਤੁਸੀਂ ਲੈ ਲਿਆ ਹੁੰਦਾ, ਤਾਂ ਮੈਂ ਔਨ ਰਿਕਾਰਡ ਕਹਿਣਾ ਵੀ ਤੁਹਾਡੇ ਮੈਂ ਪੇਮੈਂਟ ਪ੍ਰੋਪਰ ਵਾਪਸ ਕਰ ਦੂੰਗਾ, 150 ਕੋਰੀਅਰ ਦੇ ਕੱਟ ਕੇ। ਸੋ ਤੁਸੀਂ ਸ਼ੂਜ਼ ਦੇਖ ਸਕਦੇ ਹੋ, ਅਸੀਂ ਹੌਲੀ ਹੌਲੀ ਕਲੈਕਸ਼ਨ ਇੰਨੀ ਕੁ ਲੈ ਕੇ ਆ ਰਹੇ ਹਾਂ। ਸੋ ਜਿਹੜੇ ਭਰਾ ਸਾਡੇ ਨਾਲ ਦੁਕਾਨਦਾਰੀ ਲਈ ਜੁੜ ਰਹੇ ਨੇ, ਉਹਨਾਂ ਦਾ ਬੜਾ ਧੰਨਵਾਦ। ਨਵੇਂ ਨਵੇਂ ਮੁੰਡੇ ਆ ਰਹੇ ਨੇ, ਅਸੀਂ ਪ੍ਰੋਜੈਕਟ ਬਣਾ ਰਹੇ ਹਾਂ ਵੀ ਕਿੱਦਾਂ ਅਸੀਂ ਆਪਣੇ ਬਿਜ਼ਨਸ ਨੂੰ ਗਰੋ ਕਰ ਸਕਦੇ ਹਾਂ। ਤੁਸੀਂ ਕੁਆਲਿਟੀ ਦੁਬਾਰਾ ਦੇਖ ਸਕਦੇ ਹੋ AJ1 ਦੀ। 4-4000, 35-3500 ਰੁਪਏ ਚਾਰਜ ਕਰੀ ਜਾਂਦੇ ਨੇ। ਜਿਹੜੇ ਬਾਹਰ ਭਰਾ ਬੈਠੇ ਨੇ, ਜਿਹੜੇ ਜੌਬਾਂ ਕਰਦੇ ਨੇ ਜਾਂ ਬੱਚੇ ਨੇ, ਆਪਣੇ ਸਟੂਡੈਂਟ ਨੇ, ਉਹਨਾਂ ਤੋਂ। ਕਲਰ ਦੋ ਦੋ ਲੇਸਿਸ ਨਾਲ ਨੇ, ਸਿਰਫ 2200 ਰੁਪਏ ਦੀ ਰੇਂਜ ਦੇ ਵਿੱਚ ਅਵੇਲੇਬਲ ਆ ਸਾਡੇ ਕੋਲ। ਸੋ ਸਾਰੇ ਕਲਰ, ਸਾਰੇ ਸਾਈਜ਼ ਅਵੇਲੇਬਲ ਨੇ, ਵਿਦ ਬਾਕਸ ਮਾਲ ਆਊਗਾ। ਸੋ ਨੰਬਰ ਰਹੂਗਾ 70364050, 9779158769, 87584050। ਸੋ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਜੇ ਮੇਰੀ ਕੁਆਲਿਟੀ ਦੇ ਵਿੱਚ ਫਰਕ ਨਿਕਲੇ, ਜਿਹੜਾ 4000 ਜਾਂ 4500 ਵੇਚਦਾ, ਮੈਂ ਪੰਜ ਜੋੜੇ ਉਹਨੂੰ ਫ੍ਰੀ ਦਊਂਗਾ। ਧੰਨਵਾਦ।